ਵਿੱਚ ਫਤਿਹਗੜ੍ਹ ਚੂੜੀਆਂ ਕਸਬੇ ਦੇ ਵਪਾਰੀ ਅਤੇ ਸਵਰਨਕਾਰ ਯੂਨੀਅਨ ਦੇ ਮੈਂਬਰ ਦੁਕਾਨਾਂ ਬੰਦ ਕਰਕੇ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਪਹੁੰਚੇ ਤੇ ਗੋਲੀकांड ਦੀ ਘਟਨਾ ਦੀ ਗਹਿਰਾਈ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਬੀਤੀ ਰਾਤ ਦਸ ਵਜੇ ਦੇ ਕਰੀਬ ਪਿੱਛਾ ਕਰਦੇ ਆ ਰਹੇ ਸਵਿਫਟ ਕਾਰ ਸਵਾਰਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਕੇ ਦੋ ਸੁਨਿਆਰੇ ਭਰਾਵਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦਾ ਕਿ ਇਲਾਜ ਅੰਮ੍ਰਿਤਸਰ ਵਿਖੇ ਚੱਲ ਰਿਹਾ ਸੀ। ਸ਼ਹਿਰ ਦੇ ਦੁਕਾਨਦਾਰਾਂ ਨੇ ਪੁਲਿਸ ਅਧਿਕਾਰੀਆਂ ਨੂੰ ਮੰਗ ਕੀਤੀ ਹੈ ਕਿ ਸ਼ਹਿਰ ਦੇ ਵਪਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਇਸ ਘਟਨਾ ਦੀ ਤਹਿ ਤੋਂ ਪਰਦਾ ਹਟਾ ਕੇ ਹਮਲਾਵਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਵਾਈਸ ਪ੍ਰਧਾਨ ਸੀ ਲਵਲੀ ਢੱਲਾ ਜੀ ਤੇ ਉਹਨਾਂ ਦਾ ਭਰਾ ਪ੍ਰਿੰਸ ਔਰ ਉਹਨਾਂ ਦਾ ਬੇਟਾ ਜਿਹੜੇ ਯੁਵਰਾਜ ਸਿੰਘ ਜੀ ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਆਣ ਕੇ ਸਮਾਨ ਸੋਨੇ ਦਾ ਲੈ ਕੇ ਆਏ ਆ ਤੇ ਆਪਣੀ ਦੁਕਾਨ ਅੱਗੇ ਜਦੋਂ ਬੈਠੇ ਨੇ ਤੇ ਅਚਾਨਕ ਉਹਨਾਂ ਤੇ ਜਿਹੜਾ ਅਟੈਕ ਹੋਇਆ ਵਾ, ਤੇ ਇਹਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਪੈ ਗਿਆ ਵਾ। ਕਿਉਂਕਿ ਸਾਡੀ ਸੁਨਿਆਰਾ ਯੂਨੀਅਨ ਦੀ ਜਿਹੜੀ ਇੱਕ ਖਾਸੀਅਤ ਕਿ ਆਪਾਂ ਉਸ ਵੇਲੇ ਸਾਰਾ ਸ਼ਹਿਰ ਸਾਡਾ ਇਕੱਠਾ ਹੋ ਜਾਂਦਾ ਵਾ, ਕਿਉਂਕਿ ਉਹਨਾਂ ਦੀ ਇੱਕ ਨਿੱਕੀ ਜਿਹੀ ਕਾਲ ਤੇ ਅੱਜ ਸਾਰੇ ਸ਼ਹਿਰ ਵਾਸੀ ਬੰਦ ਨੇ। ਤੇ ਆਪਾਂ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਇਨਸਾਫ ਮਿਲੇ ਔਰ ਸਾਡੀ ਜਿਹੜੀ ਸੇਫਟੀ ਵੱਲ ਹੈ ਉਹ ਪੂਰਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਜਿਹੜੇ ਜਿੰਨੀਆਂ ਵਾਰਦਾਤਾਂ ਹੋਣ ਡਈਆਂ ਵਾ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਗਸ਼ਤ ਹੈਗੀ ਨਹੀਂ ਇਸ ਵੇਲੇ, ਕਿਉਂਕਿ ਇਹ ਵੀ ਜ਼ਰੂਰੀ ਹੈ ਕਿਉਂਕਿ ਇਹ ਹਰ ਪੁਆਇੰਟ ਦੇ ਉੱਤੇ ਇਹਨੂੰ ਜਿਹੜਾ ਕਲੀਅਰ ਕੀਤਾ ਜਾਵੇ, ਕਿਉਂਕਿ ਪਹਿਲੇ ਤੋਂ ਜਿਹੜੀ ਉਹ ਸਾਡੇ ਉਹ ਚੱਲਦੇ ਹੁੰਦੇ ਸੀ ਆਪਣੇ ਪੀਸੀਆਰ ਵਾਲੇ, ਉਹ ਹੈ ਨਹੀਂ ਇਸ ਵੇਲੇ, ਉਹ ਵੀ ਜ਼ਰੂਰੀ ਹੈ ਇਸ ਵੇਲੇ ਸ਼ਹਿਰ ਦੇ ਵਿੱਚ ਲਾਏ ਜਾਣ। ਇਸ ਤੋਂ ਬਾਅਦ ਆਪਾਂ ਚਾਹੁੰਦੇ ਆ ਕਿ ਉਹਨਾਂ ਦੀ ਜਿਹੜੀ ਵਾਰਦਾਤ ਹੋਈ ਆ ਜਾਂ ਉਹਨਾਂ ਦਾ ਨੁਕਸਾਨ ਹੋਇਆ ਵਾ, ਉਹਦੀ ਪੂਰਤੀ ਕੀਤੀ ਜਾਵੇ।
ਇਹ ਜੀ ਬਹੁਤ ਮਾੜੀ ਘਟਨਾ, ਨਿੰਦਣਯੋਗ ਘਟਨਾ ਵਾ। ਸ਼ਹਿਰ ਵਾਸੀਆਂ ਨੂੰ ਪੂਰੀ ਸੁਰੱਖਿਆ ਚਾਹੀਦੀ ਹੈ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ, ਰਾਤ ਦੀ ਸੁਰੱਖਿਆ ਦੇਣੀ ਚਾਹੀਦੀ ਹੈ, ਦਿਨੇ ਵੀ ਸਾਡਾ ਸਾਥ ਦੇਣਾ। ਵਪਾਰ ਵਰਗ ਜਿਹੜਾ ਬਹੁਤ ਇਸ ਵੇਲੇ ਉਦਾਸੀ ਹੈ, ਮਤਲਬ ਕਿ ਪਰੇਸ਼ਾਨੀ ਦੇ ਵਿੱਚ ਆ, ਤੇ ਸਾਡਾ ਮਸਲੇ ਦਾ ਵੱਧ ਤੋਂ ਵੱਧ ਹੱਲ।
ਸਾਡੇ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਰਾਤੀ ਸਾਢੇ ਨੌ ਵਜੇ ਬੜੀ ਮੰਦਭਾਗੀ ਘਟਨਾ ਹੋਈ ਆ, ਜਿਹਦੇ ਵਿੱਚ ਸਾਡੇ ਸੁਨਿਆਰਾ ਯੂਨੀਅਨ ਦੇ ਦੋ ਭਾਈ ਜ਼ਖਮੀ ਹੋ ਗਏ ਨੇ। ਬੰਦੇ ਜਿਹੜੇ ਨੇ ਉਹ ਵੀਹ ਕਿਲੋਮੀਟਰ ਤੋਂ ਪਿੱਛੋਂ ਉਹਨਾਂ ਦੇ ਨਾਲ ਲੱਗੇ ਸੀਗੇ। ਕੀ ਨੀਅਤ ਸੀ ਉਹਨਾਂ ਦੀ, ਕੀ ਨਹੀਂ, ਇਸ ਬਾਰੇ ਸਾਨੂੰ ਕੋਈ ਨਹੀਂ। ਪਰ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਦੁਕਾਨਦਾਰਾਂ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ, ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਨਹੀਂ। ਇਹ ਜਿਹੜੀਆਂ ਘਟਨਾਵਾਂ ਨੇ ਇਹ ਦਿਨੋਂ ਦਿਨ ਵੱਧ ਰਹੀਆਂ। ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।